ਮਾਨਸਾ ਪੁਲਿਸ ਵੱਲੋਂ CEIR portal ਕੀ ਮਦਦ ਨਾਲ ਅੱਜ ਲੋਕਾਂ ਦੇ ਜੋ ਗੁੰਮ ਹੋਏ, ਗਵਾਚੇ ਹੋਏ ਮੋਬਾਈਲ ਹੈਗੇ, 54 ਮੋਬਾਈਲ ਉਹਨਾਂ ਦੇ ਹਵਾਲੇ ਅਸੀਂ ਅੱਜ ਕਰ ਰਹੇ ਹੈਗੇ। ਜਦੋਂ ਸੇ ਇਹ ਪੋਰਟਲ ਅਪ੍ਰੈਲ 2023 ਮੇਂ ਲਾਂਚ ਕੀਤਾ ਗਿਆ ਸੀ, ਉਸ ਡਿਊਰਿੰਗ ਲਾਸਟ 2 ਇਅਰ ਦੇ ਵਿੱਚ ਅਸੀਂ 523 ਮੋਬਾਈਲ ਲੋਕਾਂ ਦੇ ਹਵਾਲੇ ਹੁਣ ਤੱਕ ਕਰ ਚੁੱਕੇ ਹੈਗੇ। ਇਸ ਸੇ ਪਹਿਲੇ ਅਸੀਂ ਦਸੰਬਰ 24, 2024 ਦੇ ਵਿੱਚ ਅਸੀਂ 60 ਮੋਬਾਈਲ ਲੋਕਾਂ ਦੇ ਹਵਾਲੇ ਕੀਤੇ ਸੀ। ਮਤਲਬ ਸਾਡਾ ਇਹ ਜੋ ਪ੍ਰੋਸੈਸ ਹੈਗਾ, ਇਹ ਕੰਟੀਨਿਊਅਸ ਚੱਲ ਰਿਹਾ ਹੈਗਾ। ਸਾਡੀ ਜੋ ਟੀਮ ਹੈਗੀ ਸਾਈਬਰ ਸੈੱਲ ਕੀ, ਇਹਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੀ ਹੈਗੀ। ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜਿਨ੍ਹਾਂ ਦਾ ਵੀ ਮੋਬਾਈਲ ਗਵਾਚ ਜਾਂਦਾ ਹੈਗਾ, ਉਹ ਨੇੜਲੇ ਦੇ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਜਾਂ ਸਾਡੇ ਸਾਈਬਰ ਸੈੱਲ ਦੇ ਵਿੱਚ ਜਾ ਕੇ ਆਪਣੀ ਪੁਲਿਸ ਕੰਪਲੇਂਟ ਲੌਜ ਕਰਵਾ ਸਕਦਾ ਹੈਗਾ, ਜਿਹਦੇ ਵਿੱਚ ਸਿਰਫ ਤਿੰਨ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈਗੀ, ਉਸਕਾ ਮੋਬਾਈਲ ਨੰਬਰ, IMEI number ਔਰ ਆਧਾਰ ਕਾਰਡ। ਤੋ ਇਹ ਪਬਲਿਕ ਕੀ ਗੁੱਡਵਿਲ ਜਨਰੇਸ਼ਨ ਕੇ ਲਈ ਪੁਲਿਸ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈਗਾ ਮਾਨਸਾ ਪੁਲਿਸ ਵੱਲੋਂ।